ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ Kabaddi ਪਲੇਅਰ Jeet kotli ਦੀ ਗੱਲ ਕਰਦਾ। ਮੈਂ ਵਿਚਾਰੇ ਨੂੰ ਬਹੁਤਾ ਨਹੀਂ, ਨਾ ਮੈਂ ਪਰਸਨਲੀ ਮਿਲਿਆ, ਨਾ ਮੈਂ ਇਹਨੂੰ ਵਿਚਾਰੇ ਨੂੰ ਚਲੋ ਖੇਡਦਾ ਦੇਖਿਆ। ਹੋ ਸਕਦਾ ਉਹ ਮੈਨੂੰ ਨਾ ਜਾਣਦਾ ਹੋਵੇ ਕਿਉਂਕਿ ਛੋਟਾ ਸੀਗਾ। ਜਦੋਂ ਜਿਉਂਦਾ ਸੀਗਾ ਉਹ, ਉਹਨੇ ਹਾੜੇ ਕੀਤੇ, ਤਰਲੇ ਕੀਤੇ, ਵਧੀਆ ਖੇਡਿਆ। ਹੁਣ ਮੈਂ ਪੋਸਟਾਂ ਵੀ ਪੜ੍ਹ ਰਿਹਾ ਉਹਦੀਆਂ, ਉਹਨੇ ਅਠਾਈ ਮੋਟਰਸਾਈਕਲ ਜਿੱਤੇ ਆ, ਹੋਰ ਵੀ ਵਿਚਾਰੇ ਨੇ ਇਨਾਮ ਜਿੱਤੇ ਆ, ਹਨਾ। ਕਿਸੇ ਨੇ ਉਹਦੀ ਬਾਂਹ ਨਹੀਂ ਫੜੀ ਜਿਉਂਦੇ ਦੀ। ਪ੍ਰਮੋਟਰ ਹੁਣ I don't know, ਹੁਣ ਉਹਨੂੰ ਕੋਈ ਵੀਹ ਹਜ਼ਾਰ ਦੇ ਜੂ, ਕੋਈ ਪੰਜਾਹ ਹਜ਼ਾਰ ਦੇ ਜੂ, ਕੋਈ ਲੱਖ ਦੇ ਜੂ ਬੱਚਿਆਂ ਨੂੰ, ਮੈਂ ਅਸੀਂ ਉਹਦੀ ਸਟੱਡੀ ਕਰਾ ਦਾਂਗੇ, ਅਸੀਂ ਉਹ ਕਰਾ ਦਾਂਗੇ, ਜੋ ਕਰਾ ਦਾਂਗੇ। ਯਾਰ Kabaddi ਪਲੇਅਰ ਨੱਬੇ ਪਰਸੈਂਟ ਆ ਜਿਹੜੇ ਉਹ ਗਰੀਬੀ ਗਰੀਬੀ ਚੋਂ ਉੱਠ ਕੇ ਉਹ ਤਕੜੇ ਹੁੰਦੇ ਆ। ਬਾਅਦ ਦੇ ਵਿੱਚ ਉਹ ਕਿੰਨੇ ਤਕੜੇ ਹੁੰਦੇ ਆ I don't know. ਪਰ ਜਦੋਂ ਪਲੇਅਰ ਤਕੜਾ ਹੁੰਦਾ, ਇੱਕ ਵਧੀਆ ਉਹ Jeet kotli ਵਧੀਆ ਪਲੇਅਰ ਸੀਗਾ, ਵਧੀਆ ਜੱਫੇ ਲਾਉਂਦਾ ਸੀਗਾ, ਉਦੋਂ ਪ੍ਰਮੋਟਰਾਂ ਨੇ ਬਾਂਹ ਨਹੀਂ ਫੜੀ ਉਹਦੀ ਬੰਦੇ ਦੀ। ਯਾਰ ਉਹ ਮਰ ਗਿਆ, ਹੁਣ ਉਹਦੇ ਤੁਸੀਂ ਬੱਚਿਆਂ ਨੂੰ, ਉਹਦੀ ਵਾਈਫ ਨੂੰ, ਉਹਦਾ ਘਰ ਵੀ ਮਾੜਾ ਮੋਟਾ ਜੇ ਟੁੱਟਿਆ ਭੱਜਿਆ ਉਹ ਵੀ ਬਣਾ ਦੋਗੇ। ਤੁਸੀਂ ਜਿਉਂਦੇ ਦੀ ਬਾਂਹ ਫੜਿਆ ਕਰੋ, ਨਾ ਕਿ ਜਦੋਂ ਬੰਦਾ ਮਰ ਜਾਂਦਾ। ਮਰਨ ਤੋਂ ਬਾਅਦ ਹੋ ਸਕਦਾ ਜੇ ਤੁਸੀਂ ਉਹਦੀ ਪਹਿਲਾਂ ਬਾਂਹ ਫੜੀ ਹੁੰਦੀ ਉਹ ਬੰਦਾ ਨਾ ਮਰਦਾ, ਉਹਦੀ ਇੰਨੀ ਉਮਰ ਨਹੀਂ ਸੀ। ਠੀਕ ਆ ਨਾ? ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਹੈ ਵੱਡੇ ਪ੍ਰਮੋਟਰਾਂ ਨੂੰ। ਅਸੀਂ ਤਾਂ ਚੱਲ ਯਾਰ ਚਲੋ ਅਸੀਂ ਥੋੜ੍ਹੀ ਦਿਨ Kabaddi ਖੇਡੀ ਆ, ਜਿੰਨੀ ਵੀ ਖੇਡੀ ਆ ਠੀਕ ਆ, ਅਸੀਂ ਬਾਹਰ ਆ ਗਏ, ਠੀਕ ਹੋ ਗਿਆ, ਆਪਦਾ ਰੋਟੀ ਪਾਣੀ ਸਾਡਾ ਚੱਲੀ ਜਾਂਦਾ ਗਾ। ਪਰ ਜਿਹੜੇ ਵਿਚਾਰੇ ਇੰਡੀਆ ਦੇ ਵਿੱਚ ਤਰਲੇ ਕੱਢ ਰਹੇ ਆ ਨਾ ਪਲੇਅਰ, ਉਹਨਾਂ ਦੀ ਨਿਊਜ਼ੀਲੈਂਡ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਆ। ਜਿਹੜੇ ਵਿਚਾਰੇ ਠੀਕ ਆ ਸੱਠ ਪਰਸੈਂਟ ਪਲੇਅਰ ਆ, ਉਹਨਾਂ ਨੂੰ ਵੀ ਇਹ ਸੱਦਦੇ ਆ, ਜਿਹੜੇ ਹੁਣ ਆਹ ਟੂਰਨਾਮੈਂਟ ਹੋਰ ਜਾ ਰਹੇ ਆ। ਤੁਸੀਂ ਵੀ ਯਾਰ ਵੱਡੇ ਜਿਹੜੇ ਪ੍ਰਮੋਟਰ ਆ ਨਾ, ਉਹਨਾਂ ਨੂੰ ਛੋਟੇ ਪਲੇਅਰਾਂ ਨੂੰ, ਛੋਟੇ ਨਹੀਂ ਯਾਰ ਵਧੀਆ ਪਲੇਅਰਾਂ ਨੂੰ ਬਾਂਹ ਫੜਿਆ ਕਰੋ। ਮਰਿਆਂ ਤੋਂ ਬਾਅਦ ਦੇ ਵਿੱਚ ਨਾ ਤੁਸੀਂ ਦਲਾਸੇ ਦਿਆ ਕਰੋ।